ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪਾਵਰਕਾਮ ਕਾਮਿਆਂ ਨੇ ਮੋਹਾਲੀ ਡਿਵੀਜ਼ਨ ਦੇ ਬਾਹਰ ਦਿੱਤਾ ਧਰਨਾ, ਸਮੂਹਿਕ ਛੁੱਟੀ ਦੋ ਦਿਨ ਹੋਰ ਵਧਾਉਣ ਦਾ ਐਲਾਨ। ਨਗਰ ਪਾਵਰਕਾਮ ਮੈਨੇਜਮੈਂਟ ਨੇ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨਣ ਦੇ ਕਾਰਨ ਗਿਆਰਾਂ, ਬਾਰਾਂ ਅਤੇ ਤੇਰਾਂ ਅਗਸਤ ਦੀ ਸਮੂਹਿਕ ਛੁੱਟੀ ਦੇ ਸੰਘਰਸ਼ ਤਹਿਤ ਤੀਜੇ ਦਿਨ ਦਾ ਧਰਨਾ ਮੋਹਾਲੀ ਡਿਵੀਜ਼ਨ ਵਿਖੇ ਦਿੱਤਾ ਗਿਆ। ਸਮੂਹਿਕ ਛੁੱਟੀ ਦੋ ਦਿਨ ਹੋਰ ਚੌਦਾਂ ਅਤੇ ਪੰਦਰਾਂ ਅਗਸਤ ਤੱਕ ਵਧਾਉਣ ਦਾ ਵੀ ਐਲਾਨ ਕੀਤਾ, ਜਿਸ ਵਿੱਚ ਵੱਖ-ਵੱਖ ਬੁਲਾਰਿਆਂ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ, ਜਿਸ ਵਿੱਚ ਨਿੱਜੀਕਰਨ ਦੀ ਨੀਤੀ ਰੱਦ ਕਰਨ ਲਈ, ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਸੋਧੇ ਸਕੇਲਾਂ ਦਾ ਏਰੀਅਰ ਦੇਣਾ, ਡੀ ਏ ਦਾ ਬਕਾਇਆ ਦੇਣਾ, ਨਵੀਂ ਭਰਤੀ ਕਰਨ ਲਈ, ਕੱਚੇ ਕਾਮੇ ਪੱਕੇ ਕਰਨ ਲਈ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਲਈ, ਪੰਜਾਬ ਦੇ ਕਰਮਚਾਰੀਆਂ ਨੂੰ ਕੇਂਦਰੀ ਸਕੇਲ ਰੱਦ ਕਰਨ ਲਈ, ਬਿਜਲੀ ਐਕਟ ਦੋ ਹਜ਼ਾਰ ਬਾਈ ਰੱਦ ਕਰਨ, ਸਬ ਸਟੇਸ਼ਨ ਕਰਮਚਾਰੀਆਂ ਦੀਆਂ ਤਰੱਕੀਆਂ ਕਰਨ ਲਈ, ਬਰਾਬਰ ਕੰਮ ਤੇ ਬਰਾਬਰ ਤਨਖਾਹਾਂ ਲਾਗੂ ਕਰਨ ਲਈ, ਦਫ਼ਤਰੀ ਹੁਕਮ ਨੂੰ ਅੱਠ ਸੌ ਗਿਆਰਾਂ ਰਾਹੀਂ ਖਤਮ ਕੀਤੀਆਂ ਅਸਾਮੀਆਂ ਬਹਾਲ ਕਰਨ ਅਤੇ ਮੰਗ ਪੱਤਰ ਵਿੱਚ ਦਰਜ ਮੰਗਾਂ ਦਾ ਹੱਲ ਕਰਨ ਅਤੇ ਪੁਰਾਣੇ ਸਮਝੌਤੇ ਲਾਗੂ ਕਰਨ ਦੀ ਮੰਗ ਕੀਤੀ ਗਈ ਹੈ। ਮੰਗਾਂ ਨਾ ਮੰਨਣ ਦੀ ਸੂਰਤ ਵਿੱਚ ਇਸ ਤੋਂ ਵੀ ਤਿੱਖਾ ਸੰਘਰਸ਼ ਕਰਨ ਦੀ ਚੇਤਾਵਨੀ ਪਾਵਰਕਾਮ ਕਾਮ ਮੈਨੇਜਮੈਂਟ ਨੇ ਪੰਜਾਬ ਸਰਕਾਰ ਨੂੰ ਦਿੱਤੀ। ਇਹ ਧਰਨਾ ਸਾਂਝੇ ਤੌਰ ਤੇ T S U federation, AITUC, association of union engineer ਤੇ ਪੈਨਸ਼ਨ ਐਸੋਸੀਏਸ਼ਨ ਦੇ ਪੈਨਸ਼ਨਰ ਯੂਨੀਅਨ ਸਰਕਲ ਮੋਹਾਲੀ ਵੱਲੋਂ ਦਿੱਤਾ ਗਿਆ ਹੈ। ਧੰਨਵਾਦ।